ਰਾਤ ਦੇ ਕਰੀਬ 12:30 ਵਜੇ ਦਰਵਾਜ਼ਾ ਖੁੱਲਦਾ ਹੈ ਤੇ ਅੰਦਰ ਇੱਕ ਅਣਜਾਣ ਵਿਅਕਤੀ ਵੜਦਾ ਹੈ ਤੇ ਉਸ ਤੋਂ ਬਾਅਦ ਉਸ ਘਰ ਦੇ ਵਿੱਚ ਸੁਣਾਈ ਦਿੰਦੀਆਂ ਨੇ, ਗੂੰਜਦੀਆਂ ਨੇ ਦਹਿਸ਼ਤ ਭਰੀਆਂ ਚੀਖਾਂ। ਇਹ ਚੀਖਾਂ ਮਲੌਦ ਦੇ ਨਜ਼ਦੀਕੀ ਪਿੰਡ ਸੋਈਆਂ ਦੇ ਵਿੱਚ ਸੁਣਾਈ ਦਿੰਦੀਆਂ ਨੇ। ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ ਤੇ ਉਸ ਰਾਤ ਕਤਲ ਹੋ ਜਾਂਦਾ ਹੈ ਤੇ ਕਤਲ ਤੋਂ ਬਾਅਦ ਜਿਹੜੀ ਸ਼ੱਕ ਦੀ ਸੂਈ ਘੁੰਮਦੀ ਹੈ, ਉਹ ਕਿਸੇ ਹੋਰ ਵੱਲ ਨਹੀਂ ਬਲਕਿ ਉਸੇ ਘਰ ਦੇ ਅੰਦਰ ਵੱਲ ਨੂੰ ਮੋੜਦੀ ਹੈ, ਕਿਉਂਕਿ ਉਸ ਤੋਂ ਬਾਅਦ ਜਿਹੜਾ ਮ੍ਰਿਤਕ ਸੀ, ਜਿਸ ਦਾ ਕਤਲ ਹੋਇਆ ਸੀ, ਉਸ ਦੀ ਪਤਨੀ ਗਾਇਬ ਹੋ ਜਾਂਦੀ ਹੈ। ਸਵਾਲ ਉੱਠ ਰਿਹਾ ਕਿ ਆਖਿਰ ਉਸ ਦਾ ਕਾਤਲ ਦੇ ਨਾਲ ਰਿਸ਼ਤਾ ਕੀ ਸੀ। ਬਹੁਤ ਸਾਰੇ ਸਵਾਲ ਨੇ। ਜਦੋਂ ਇਸ ਪੂਰੇ ਮਾਮਲੇ ਦੇ ਹਰ ਪੱਖ ਨੂੰ ਦੇਖਦੇ ਹਾਂ ਤਾਂ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਇੱਕ ਪਰਤ ਵੀ ਖੋਲਾਂਗੇ। ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਤੇ ਇੱਕ ਵਾਰ ਨਜ਼ਰ ਮਾਰ ਲਵੋ। ਜਿਹੜੀਆਂ ਤੁਸੀਂ ਹੁਣੇ ਤਸਵੀਰਾਂ ਵੇਖੀਆਂ, ਦੱਸ ਦਈਏ ਕਿ ਪੁਲਿਸ ਸਟੇਸ਼ਨ ਮਲੌਦ ਅਧੀਨ ਪੈਂਦੇ ਪਿੰਡ ਸੋਈਆਂ ਦੀ ਹੈ, ਜਿੱਥੇ ਕਿ ਲਗਭਗ 45 ਸਾਲਾਂ ਦਾ ਇਹ ਨੌਜਵਾਨ ਬਹਾਦਰ ਸਿੰਘ ਭੋਲਾ, ਜਿਸ ਦਾ ਕਤਲ ਉਸ ਦੀ ਹੀ ਪਤਨੀ ਜਸਵੀਰ ਕੌਰ ਅਤੇ ਉਸ ਦੇ ਪ੍ਰੇਮੀ ਵੱਲੋਂ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਕਰ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਬਹਾਦਰ ਸਿੰਘ ਭੋਲਾ, ਜੋ ਕਿ ਲਗਭਗ 10-15 ਸਾਲਾਂ ਤੋਂ ਮਲੌਦ ਨੇੜੇ ਪਿੰਡ ਸੋਈਆਂ ਵਿੱਚ ਆਪਣੇ ਪਰਿਵਾਰ ਸਮੇਤ ਰਹਿੰਦਾ ਸੀ, ਜਿਸ ਦੇ ਵਿੱਚ ਬਹਾਦਰ ਸਿੰਘ ਭੋਲਾ, ਉਸ ਦੀ ਪਤਨੀ ਜਸਵੀਰ ਕੌਰ ਅਤੇ ਉਸ ਦਾ ਇੱਕ 8 ਸਾਲ ਦੀ ਬੱਚੀ ਵੀ ਰਹਿੰਦੀ ਸੀ। ਇਹ ਜਿਹੜਾ ਪਰਿਵਾਰ ਸੀ, ਮਿੱਟੀ ਅਤੇ ਭਰਤ ਪਾਉਣ ਦਾ ਕੰਮ ਕਰਦਾ ਸੀ। ਤੇ ਜਦੋਂ ਇਹ ਵਾਰਦਾਤ ਹੋ ਜਾਂਦੀ ਹੈ, ਜਦੋਂ ਇਸ ਮੌਕੇ ਤੇ ਪੁਲਿਸ ਪਹੁੰਚਦੀ ਹੈ, ਮੀਡੀਆ ਪਹੁੰਚਦੀ ਹੈ, ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜੇ ਉੱਥੇ ਪ੍ਰਤੱਖ ਦਰਸ਼ੀ ਸੀਗੇ, ਜਿਨ੍ਹਾਂ ਨੇ ਅੱਖੋਂ ਦੇਖੇ ਮਾਮਲਾ ਦੇਖਿਆ ਸੀਗਾ, ਉਸ ਦੇ ਵੱਲੋਂ ਕੀ ਕੁਝ ਦੱਸਿਆ ਜਾ ਰਿਹਾ ਸੀਗਾ, ਉਹ ਵੀ ਬੜਾ ਹੈਰਾਨ ਕਰਨ ਵਾਲਾ ਹੈ। ਪ੍ਰਤੱਖਦਰਸ਼ੀ ਜਿਹੜਾ ਇੰਦਰਜੀਤ ਸਿੰਘ, ਜਿਸ ਨੇ ਦੱਸਿਆ ਕਿ ਸੰਗਰੂਰ ਨੇੜਲੇ ਪਿੰਡ ਬੜਬੜ ਕਲਾਂ ਦਾ ਰਹਿਣ ਵਾਲਾ ਹੈ ਉਹ ਅਤੇ ਪਿਛਲੇ ਕੁਝ ਦਿਨਾਂ ਤੋਂ ਬਹਾਦਰ ਸਿੰਘ ਭੋਲਾ ਦੇ ਘਰ ਵਿੱਚ ਹੀ ਆਪਣੀ ਪਤਨੀ ਸਮੇਤ ਰਹਿ ਰਿਹਾ ਸੀ। ਉਸ ਦੇ ਅਨੁਸਾਰ ਕਰੀਬ 12:30 ਵਜੇ ਭੋਲੇ ਦੀ ਵਾਈਫ ਦੇ ਵੱਲੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤੇ ਇੱਕ ਵਿਅਕਤੀ ਨੂੰ ਅੰਦਰ ਆਉਣ ਲਈ ਕਿਹਾ ਜਾਂਦਾ ਹੈ ਤੇ ਕੁਝ ਹੀ ਚਿਰਾਂ ਬਾਅਦ ਉਸਨੇ ਕਮਰੇ ਦੇ ਵਿੱਚ ਜੋ ਸੁਣੀਆਂ, ਜੋ ਚੀਕਾਂ ਸੁਣੀਆਂ, ਜਿਸ ਨੂੰ ਸੁਣਦੇ ਸਾਰ ਹੀ ਉਹ ਆਪ ਵੀ ਡਰ ਗਿਆ ਤੇ ਗੁਆਂਢੀਆਂ ਨੂੰ ਬੁਲਾਉਣ ਚਲਾ ਗਿਆ। ਜਿਸ ਵੇਲੇ ਉਹ ਗੁਆਂਢੀਆਂ ਨੂੰ ਨਾਲ ਲੈ ਕੇ ਆਇਆ ਤਾਂ ਭੋਲਾ ਬਹੁਤ ਜ਼ਿਆਦਾ ਜ਼ਖਮੀ ਹੋ ਚੁੱਕਾ ਸੀਗਾ। ਤੇ ਉਸ ਤੋਂ ਬਾਅਦ ਭੋਲੇ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਪਰ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਪੁਲਿਸ ਵਾਲਿਆਂ ਦਾ ਕੀ ਕਹਿਣਾ ਹੈ, ਉਹ ਵੀ ਤੁਸੀਂ ਸੁਣ ਲਵੋ।
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲੀਸ ਭੋਲਾ, son of Gurmel Singh, ਇਹਦੀ ਉਮਰ 40 ਸਾਲ ਹੈ। ਇਹ ਸੋਹੀਆਂ ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ SHO ਔਰ ਮੈਂ ਮੌਕੇ ਤੇ ਪਹੁੰਚੇ।
ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh. ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਸਵੇਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ ਜੇ ਆਪਾਂ ਕਹਿ ਦਈਏ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾਵੇ।
ਪ੍ਰੇਮ ਸੰਬੰਧ ਹਨ।
ਠੀਕ, ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਅੱਛਾ ਜੀ। ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ 'ਚ ਲਿਆ ਦਿੱਤਾ ਗਿਆ। FSL ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ, ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਾਲੇ ਟੁਲੇ ਵੀ ਰੱਖੇ ਹੋਏ ਸੀ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਉਣਾ ਜਾਣਾ ਸੀਗਾ।
ਠੀਕ। ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੜਬੜ ਦਾ ਰਹਿਣ ਵਾਲਾ ਜੀ।
ਹਾਂਜੀ।
ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ, ਮੰਨ ਲਓ ਇੱਥੇ ਮੈਂ ਰਹਿੰਦਾ ਸੀ, ਕੰਮ ਕਾਰ ਇਹਨਾਂ ਨਾਲ ਕਰਦਾ ਸੀ। ਥੋੜ੍ਹੇ ਦਿਨ ਹੋਏ ਸੀ ਮੈਨੂੰ ਆਏ ਨੂੰ ਇੱਥੇ।
ਕਿਹਦੇ ਨਾਲ?
ਤੇ ਬਹਾਦਰ ਸਿੰਘ ਨਾਲ ਜੀ, ਉਰਫ ਭੋਲਾ।
ਹਾਂ, ਅੱਛਾ ਜੀ।
ਠੀਕ ਆ ਜੀ। ਤੇ ਮੰਨ ਲਓ ਉਹਦੀ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ, ਠੀਕ ਆ। ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਵਾਰ ਕਰਵਾਏ ਨੇ।
ਅੱਛਾ, ਹਾਂਜੀ। ਹਾਂ। ਹਾਂ, ਤੁਸੀਂ ਕਿੱਥੇ ਸੀਗੇ ਉਦੋਂ?
ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਜੀ ਤੇ ਮੈਂ ਬੰਦਾ ਪਛਾਣ ਲਿਆ ਜੀ।
ਹਾਂ।
ਮੇਰੇ ਨਾਲ ਬਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ, ਵੀ ਤੂੰ ਚੁੱਪ ਕਰ ਜਾ, ਠੀਕ ਆ।
ਹਾਂ।
ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗੁਆਂਢੀਆਂ ਨੂੰ ਬੁਲਾ ਕੇ ਲੈ ਕੇ ਆਇਆ।
ਨਹੀਂ, ਜਦੋਂ ਬੰਦਾ ਤੁਸੀਂ ਰਾਤ ਇੱਥੇ ਪਏ ਸੀਗੇ?
ਹਾਂ ਜੀ, ਮੈਂ ਉਰੀ ਪਿਆ ਸੀਗਾ ਜੀ।
ਜਿਹੜਾ ਬੰਦਾ ਭੋਲਾ ਉਹ ਵੀ ਇੱਥੇ ਹੀ ਪਿਆ ਸੀ?
ਹਾਂ ਜੀ, ਉਹ ਆਪਦੇ ਰੂਮ 'ਚ ਪਿਆ ਸੀ, ਮੈਂ ਲੌਬੀ 'ਚ ਪਿਆ ਸੀ।
ਅੱਛਾ, ਕਿੰਨੇ ਬੰਦੇ ਅੰਦਰ ਸੀਗੇ ਰਾਤ?
ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ, ਇੱਕ ਬਾਈ ਭੋਲਾ, ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਕੁੜੀ, ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ, ਪੰਜ ਲੋਕ ਸੀ ਅੰਦਰ ਅਸੀਂ।
ਹਾਂ। ਅੱਛਾ, ਪੰਜ ਸੀਗੇ।
ਹਾਂਜੀ।
ਤੁਸੀਂ ਅਲੱਗ ਰੂਮ 'ਚ ਪਏ ਸੀਗੇ?
ਨਾ, ਅਸੀਂ ਬਾਹਰ ਲੌਬੀ 'ਚ ਪਏ ਸੀ ਜੀ, ਉਹ ਰੂਮ 'ਚ ਪਏ ਸੀਗੇ।
ਅੱਛਾ, ਰੂਮ 'ਚ ਪਏ। ਹੋਇਆ ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਪਤਾ ਨਹੀਂ ਲੱਗਿਆ।
ਹਾਂ, ਹੂੰ।
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜੁੰਦੇ ਖੋਲ੍ਹੇ ਨੇ, ਕੁਛ ਵੀ ਕੀਤਾ ਹੋਊਗਾ।
ਹੂੰ। ਹੂੰ।
ਤੇ ਜਦੋਂ ਅੰਦਰ ਉਹਦੇ ਵਾਰ ਹੋਏ ਨੇ, ਉਹਦੀ ਆਵਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ।
ਹੂੰ। ਹੂੰ।
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ। ਹੂੰ।
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗੁਆਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ।
ਹੂੰ ਹੂੰ।
ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ। ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ।
ਹੂੰ। ਹੂੰ।
ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ। ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ।
ਲੁਧਿਆਣੇ ਜਾ ਕੇ ਡੈਥ ਹੋ ਗਈ।
ਹਾਂਜੀ।
ਜਿਹੜਾ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ, ਜਿਹਨੂੰ ਤੁਸੀਂ ਦੇਖਿਆ ਜਿਹੜਾ ਬੰਦਾ?
ਉਹਦਾ ਨਾਂ ਜੀ ਸੁਖਪ੍ਰੀਤ ਸੁੱਖੀ ਸੀਗਾ ਜੀ।
ਹਾਂ, ਉਹ ਕਿੱਥੇ ਦਾ ਬੰਦਾ?
ਅਤੇ ਧਲੇਰ ਪਿੰਡ ਦਾ ਜੀ।
ਉਹ ਕੀ ਕਰਦਾ ਸੀ ਉਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ, ਪਹਿਲਾਂ ਦੀ ਸਾਂਝਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ 'ਚ, ਮਿਲਵਰਤਨ ਸੀਗਾ।
ਹੂੰ ਹੂੰ
ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ, ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ।
ਹੂੰ ਹੂੰ
ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ ਵੀ, ਪਰ ਸਾਨੂੰ ਵੀ ਆਹ ਇਹ ਗੱਲਾਂ ਗੁੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆਹ ਕੁਛ ਚੱਲ ਰਿਹਾ ਉਹਦੇ ਨਾਲ।
ਹੂੰ ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ ਹੈਂ?
ਹਾਂ, ਵੀ ਸਾਨੂੰ ਇਹ ਕੁਛ ਨਹੀਂ ਪਤਾ ਸੀ।
ਹਾਂ, ਮਤਲਬ ਰਾਤ ਤੁਹਾਨੂੰ ਕਨਫਰਮ ਹੋ ਗਿਆ ਵੀ ਜਿਹੜਾ ਬੰਦਾ ਬੁਲਾਇਆ ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ।
ਉਹ ਤਾਂ ਹਾਂ ਜੀ, ਉਹਦਾ ਕਨਫਰਮ ਹੈ ਜੀ। ਉਹ ਮੰਨ ਲਓ ਜੀ ਮੈਨੂੰ ਕਹਿੰਦੀ, ਹੁਣ ਤੁਸੀਂ ਦੇਖ ਲਓ ਜੀ ਆਪ ਹੀ ਤੁਹਾਡੇ ਮੌਜੂਦਾ ਇੱਥੇ ਪੰਚ, ਮੰਨ ਲਓ ਆਂਢੀ ਗੁਆਂਢ ਇਕੱਠੇ ਹੋ ਗਏ ਜੀ, ਉਦੋਂ ਭੱਜ ਗਈ, ਡਰਾਮਾ ਕਰਦੀ। ਜੋ ਸਹੀ ਹੁੰਦੀ ਤਾਂ ਨਾ ਜਾਂਦੀ। ਜੇ ਮੰਨ ਲਓ ਆਪਾਂ ਕੋਈ ਬੰਦਾ ਵੈਸੇ ਹੀ ਵਾਰਦਾਤ ਕਰਦਾ, ਹੁਣ ਆਪਣਾ ਆਪਣਾ ਪਰਿਵਾਰ ਥੋੜ੍ਹੀ ਛੱਡ ਕੇ ਜਾਵਾਂਗੇ ਜੀ।
ਹੂੰ ਹੂੰ
ਅਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ।
ਹਾਂ, ਨਾਂ ਕੀ ਆ ਉਹਦਾ ਜਨਾਨੀ ਦਾ?
ਠੀਕ ਹੈ ਜੀ, ਆਪਾਂ ਨਹੀਂ ਚੁੱਪ ਕਰਦੇ। ਉਹਦਾ ਨਾਂ ਜਸਵੀਰ ਕੌਰ ਆ ਜੀ।
ਠੀਕ ਹੈ। ਤੇ ਬੱਚੇ ਕਿੰਨੇ ਨੇ ਇਹਨਾਂ ਦੇ?
ਬੱਚੇ ਇੱਕ ਆ ਜੀ, ਕੁੜੀ ਆ ਜੀ, 8 ਸਾਲ ਦੀ ਜੀ।
ਕੀ ਬੱਚਾ?
ਜਿਵੇਂ ਕਿ ਤੁਸੀਂ ਪੂਰਾ ਮਾਮਲਾ ਦੇਖਿਆ, ਪੂਰੀਆਂ ਤਸਵੀਰਾਂ ਦੇਖੀਆਂ, ਫਿਲਹਾਲ ਤੁਹਾਡਾ ਕੀ ਵਿਚਾਰ ਹੋਏਗਾ ਇਸ ਪੂਰੇ ਮਾਮਲੇ ਨੂੰ ਦੇਖ ਕੇ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨਾ। ਤੇ ਸਿਰਫ ਕਤਲ ਹੀ ਨਹੀਂ ਸੀ, ਸਗੋਂ ਭਰੋਸੇ ਦੀ ਹੱਦ ਤੱਕ ਹੋਈ ਧੋਖਾਧੜੀ ਸੀ। ਆਖਿਰ ਕਿਉਂ ਦਰਵਾਜ਼ਾ ਖੋਲ੍ਹਿਆ ਗਿਆ, ਕਿਉਂ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਹ ਸਵਾਲ ਜ਼ਰੂਰ ਖੜਾ ਹੁੰਦਾ ਹੈ, ਕਿਉਂਕਿ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਕੋਈ ਬਾਹਰਲਾ ਨਹੀਂ ਬਲਕਿ ਘਰ ਦੇ ਅੰਦਰਲਾ ਹੀ ਉਹ ਸ਼ਖਸ ਸੀ। ਫਿਲਹਾਲ ਇਸ ਖਬਰ ਦੇ ਨਾਲ ਤੁਸੀਂ ਵੀ ਸਤਰਕ ਰਹੋ, ਸੁਚੇਤ ਰਹੋ।